ਹਾਏ ਪੁੱਤ, ਲੱਤਾਂ ਤਾਂ ਸੱਚੀ ਪਤਾ ਨਹੀਂ ਕੀ ਹੋ ਗਿਆ ਲੱਤਾਂ ਨੂੰ ਤਾਂ।
ਕੀ ਹੋ ਗਿਆ ਮੰਮੀ ਨੂੰ? ਇਹ ਕਿੱਦਾਂ ਦੀਆਂ ਗੱਲਾਂ ਕਰਦੇ ਪਏ ਆ? ਜੇ ਮੈਂ ਵੈਸਟਰਨ ਕੱਪੜੇ ਪਾਏ ਆ, ਇਹਦਾ ਮਤਲਬ ਮੇਰਾ ਕਰੈਕਟਰ ਡਾਊਨ ਹੈ, ਜਾਂ ਮੈਂ ਗਲਤ ਹਾਂ, ਜਾਂ ਮੈਂ ਚਾਰ ਬੰਦਿਆਂ ਨਾਲ ਬੈਠ ਕੇ ਆਪਣੇ ਆਫਿਸ ਦਾ ਕੋਈ ਕੰਮ ਜਾਂ ਕੋਈ ਗੱਲ ਕਰਦੀ ਹਾਂ ਤੇ ਮੈਂ ਗਲਤ ਹੋ ਗਈ?
ਬਣੀ ਫਿਰਦੀ ਬਹੁਤੀ ਚੁਧਰਾਣੀ। ਇਹ ਕਹਿੰਦੀ ਖਰੇ ਮੈਨੂੰ ਅਕਲ ਮੌਤ ਹੀ ਨਹੀਂ ਹੈਗੀ।
ਕੀ ਗੱਲ ਹੋ ਗਈ ਮੰਮੀ? ਬੜੀ ਉੱਚੀ ਉੱਚੀ ਆਵਾਜ਼ ਆ ਰਹੀ ਹੈ ਦੀਦੀ ਦੀ। ਕੀ ਕਹਿੰਦੇ ਪਏ ਤੁਹਾਨੂੰ?
ਨਹੀਂ ਕਹਿੰਦੀ ਸੀ, ਮੋਹਰੇ ਜ਼ੁਬਾਨ ਚਲਾਉਣ ਲੱਗ ਪਈ ਆ। ਹਾਂ।
ਮੈਂ ਤੁਹਾਨੂੰ ਕਿਹਾ ਨਾ, ਬਾਹਰ ਜਿਹੜੇ ਨਿਕਲਦੇ ਕੰਮਾਂ 'ਚ ਇਦਾਂ ਦੇ ਹੀ ਬਣਦੇ ਮੰਮੀ ਫਿਰ। ਮੈਂ ਸੁਣੀ, ਮੈਂ ਕਿਹਾ ਹਾਏ ਹਾਏ, ਆਪਣੀ ਸੱਸ ਮਾਂ ਨਾਲ ਕੋਈ ਇਦਾਂ ਗੱਲ ਕਰਦਾ ਜਿੱਦਾਂ ਬੋਲਦੇ ਪਏ ਸੀ ਉੱਚੀ, ਬਾਹਰ ਗਲੀ ਤੱਕ ਆਵਾਜ਼ ਆ ਰਹੀ ਸੀ ਮੰਮੀ।
ਆਣੀ ਸੀ ਆਵਾਜ਼ ਲੁਤਰੋ। ਕਹਿੰਦੀ ਮੈਂ ਨਹੀਂ ਕੱਪੜੇ ਉਦਾਂ ਦੇ ਪਾਣੇ ਆ, ਮੈਂ ਨਹੀਂ ਬਦਲਣਾ। ਹਾਂ, ਮੈਂ ਵੀ ਕਹਿਤਾ, ਮੈਂ ਕਿਹਾ ਨਿਕਲੋ ਘਰੋਂ ਬਾਹਰ, ਮੈਂ ਨਹੀਂ ਰੱਖਣਾ।
ਚੰਗਾ ਕੀਤਾ ਮੰਮੀ।
ਹਾਂ।
ਚੰਗਾ, ਐਵੇਂ ਗਲੀ ਗੁਆਂਢ 'ਚ ਬੇਇੱਜ਼ਤੀ ਨਾਲੋਂ ਠੀਕ ਹੈ ਵੱਖਰਾ ਰਹੋ ਤੇ ਆਪਣੇ ਫਿਰ ਜਿੱਦਾਂ ਮਰਜ਼ੀ ਲਾਓ ਪਾਓ। ਸਾਨੂੰ ਕੀ ਫਰਕ ਪੈਂਦਾ।
ਮੇਰੇ ਭਾ ਦੀ ਪਾਵੇ ਤੇ ਭਾਵੇਂ ਨਾ ਪਾਵੇ। ਹਾਂ, ਕਹਿੰਦੀ ਆਂਦਾ ਨਾ ਉਹ ਸ਼ੀਟਾ ਤਾਂ ਮੈਂ ਕਰਦੀ ਗੱਲ। ਮੈਂ ਕਿਹਾ ਤੂੰ ਕੀ ਗੱਲ ਕਰਨੀ ਆ? ਮੇਰੇ ਮੂਹਰੇ ਕੁਸਕ ਕੇ ਤਾਂ ਦਿਖਾਏ ਉਹਨੂੰ, ਮੈਂ ਬੰਦੇ ਦਾ ਦਊਂਗੀ ਪੁੱਤ ਬਣਾ।
ਨਹੀਂ ਮੰਮੀ, ਹੁਣ ਨਾ ਤੁਸੀਂ ਆਪਣੀ ਗੱਲ ਤੇ ਅੜੇ ਰਹੀਓ, ਠੀਕ ਹੈ ਨਾ? ਹੁਣ ਇਹਨਾਂ ਨੂੰ ਕੱਢ ਕੇ ਹੀ ਰਹੀਓ ਬਾਹਰ।
ਮੈਂ ਅੜੀ ਆ, ਮੇਰਾ ਗੁੱਸਾ ਨਹੀਂ ਵੇਖਿਆ ਹਜੇ। ਮੈਂ ਜਿੱਥੇ ਅੜ ਗਈ ਉੱਥੇ ਅੜ ਗਈ। ਹਾਂ, ਲੰਘਣ ਦੇਵਾਂ ਤੇ ਮੈਂ ਬਥੇਰਾ ਕੁਛ ਲੰਘਣ ਦੇਵਾਂ, ਤੇ ਜੇ ਅੜ ਜਾਵਾਂ ਤੇ ਮੈਂ ਹਾਥੀ ਦੀ ਪੂੰਛ ਵੀ ਨਾ ਲੰਘਣ ਦੇਵਾਂ। ਹਾਂ, ਕਿਤੇ ਭੁਲੇਖੇ ਤੁਰੀ ਫਿਰਦੀ ਐ ਇਹ। ਹਾਂ।
ਹਾਂ ਮੰਮੀ, ਸਹੀ ਗੱਲ ਹੈ। ਮੈਂ ਤਾਂ ਬੜਾ ਮੇਰੇ ਤਾਂ ਕੰਨ ਉਹਨਾਂ ਚੋਂ ਖੂਨ ਨਿਕਲਣ ਨੂੰ ਫਿਰਦਾ ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ।
ਬਣੀ ਫਿਰਦੀ, ਕਹਿੰਦੀ ਮੈਨੂੰ ਪ੍ਰੂਫ ਦਿਓ। ਮੈਂ ਕਿਹਾ ਕਿਹਦਾ ਕਿਹਦਾ ਪ੍ਰੂਫ ਲਿਆਵਾਂ? ਹੈ ਦੁਨੀਆ ਸਾਰੀ ਗੱਲਾਂ ਕਰਦੀ, ਮਹੱਲਾ ਸਾਰਾ ਗੱਲਾਂ ਕਰਦਾ।
ਨਹੀਂ, ਅਸੀਂ ਕੋਈ ਡਿਟੈਕਟਿਵ ਥੋੜੀ ਆ ਜਿਹੜਾ ਤੁਹਾਡੇ ਮਗਰ ਮਗਰ ਜਾ ਕੇ ਤੁਹਾਡੇ ਪ੍ਰੂਫ ਲੈਂਦੇ ਫਿਰੀਏ।
ਹਾਂ। ਪ੍ਰੂਫ ਦਿਓ।
ਨਹੀਂ, ਤੁਸੀਂ ਚੰਗਾ, ਤੁਸੀਂ
ਪ੍ਰੂਫ ਮੰਗਦੀ ਮੇਰੇ ਤੋਂ।
ਹਾਂ।
ਦਿੰਨੀ ਤੈਨੂੰ ਮੈਂ ਪ੍ਰੂਫ ਵੱਡੀ ਨੂੰ।
ਆਪਣੀ ਸੱਸ ਮਾਂ ਨਾਲ ਭਲਾ ਕੋਈ ਏਦਾਂ ਗੱਲ ਕਰਦਾ?
ਹਾਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ। ਇਹ ਜਾਂਦੇ ਘਰ ਛੱਡ ਕੇ, ਜਾਣ ਦਿਓ।
ਹਾਂ।
ਤੁਸੀਂ ਫਿਕਰ ਨਾ ਕਰੋ, ਆਪਾਂ ਬੈਠੇ ਆ ਨਾ, ਹਨਾ? ਮੈਂ ਹੈਗੀ ਨਾ ਤੁਹਾਡੀ ਸੇਵਾ ਕਰਨ।
ਮੈਨੂੰ ਪਤਾ ਪੁੱਤ ਤੂੰ ਹੈਗੀ ਆ, ਤੇਰੇ ਸਿਰ ਤੇ ਤਾਂ ਮੈਂ ਉੱਡੀ ਫਿਰਦੀ ਆ। ਮੈਨੂੰ ਪਤਾ ਤੂੰ ਹੈਗੀ ਆ।
ਕੋਈ ਨਹੀਂ, ਤੁਸੀਂ ਫਿਕਰ ਨਹੀਂ ਕਰਨਾ।
ਕੋਈ ਨਹੀਂ, ਸਵੇਰੇ ਮੈਂ ਕਿਹਾ ਕਰੋ ਮਕਾਨ ਖਾਲੀ, ਘਰ ਕਰੋ ਮੇਰਾ ਖਾਲੀ। ਹਾਂ, ਜਾਓ ਜਿੱਥੇ ਜਾਣਾ।
ਬਿਲਕੁਲ। ਹਾਂ, ਬਿਲਕੁਲ।
ਜਿਵੇਂ ਮਰਜ਼ੀ ਫਿਰ ਨੱਚਦੀ ਫਿਰੀ ਤੇ ਜਿਵੇਂ ਮਰਜ਼ੀ ਰਹੀ। ਹਾਂ।
ਆਓ ਮੰਮੀ, ਤੁਹਾਡੀ ਲੱਤਾਂ ਘੁੱਟਦਾ ਥੋੜੀ ਜਿਹੀ।
ਇਹ ਉਹ ਤਾਂ ਮੇਰਾ ਗਲਾ ਘੁੱਟਣ ਨੂੰ ਫਿਰਦੀ ਆ, ਤੂੰ ਹੀ ਆ ਜਿਹੜੀ ਮੇਰੀ ਸੇਵਾ ਕਰਦੀ ਆ। ਹਾਏ ਹਾਏ।
ਸੱਸੂ ਮਾਂ ਦੀ ਸੇਵਾ ਕਰਾਂਗੇ ਤਾਂ ਕੱਲ ਨੂੰ ਸਾਡੀ ਸੇਵਾ ਸਾਡੇ ਨਿਆਣੇ ਕਰਨਗੇ। ਜੇ ਅਸੀਂ ਨਾ ਕੀਤੀ ਤਾਂ
ਹੋਰ ਪੁੱਤ, ਇਹ ਕੌਣ ਸੋਚਦਾ ਹੈ? ਇਹ ਉਹ ਵੀ ਸੋਚੇ ਨਾ, ਇਹ ਉਹ ਵੀ ਸੋਚ ਲਵੇ। ਹਾਏ। ਚੱਲ ਕੋਈ ਨਹੀਂ, ਤੂੰ ਵੀ ਸਵੇਰ ਦੀ ਥੱਕੀ ਆ, ਐ ਕਰ ਮੈਨੂੰ ਪਾਣੀ ਪਿਲਾ ਦੇ ਘੁੱਟ ਕੇ ਤੇ ਚੱਲ ਆਰਾਮ ਕਰ।
ਥੱਕੀ ਤਾਂ ਬਹੁਤ ਆ ਮੰਮੀ ਮੈਂ।
ਆਹੋ।
ਚੱਲ ਲਿਆਨੀ ਆ ਪਾਣੀ ਤੁਹਾਡੇ ਲਈ।
ਲਿਆ ਪਾਣੀ।
ਠੀਕ, ਚੰਗਾ।
ਆਹੋ। ਫਿਰ ਆਰਾਮ ਕਰ ਤੂੰ ਵੀ। ਹਾਂ, ਦਿਮਾਗ ਖਰਾਬ ਕੀਤਾ ਇਸ ਕੁੜੀ ਨੇ ਮੇਰਾ।
ਹੁਣ ਆਊਗਾ ਨਾ ਮਜ਼ਾ, ਕੱਢ ਦਿੱਤਾ ਜਦੋਂ ਮੰਮੀ ਜੀ ਨੇ ਬਾਹਰ ਇਹਨਾਂ ਨੂੰ। ਆਏ, ਮੈਨੂੰ ਤਾਂ ਮਜ਼ਾ ਹੀ ਆ ਗਿਆ, ਮੇਰਾ ਤਾਂ ਰੂਹ ਖੁਸ਼ ਹੋ ਗਈ, ਰੂਹ। ਬੜੀ ਵੱਡੀ ਬਣਦੀ ਸੀ ਨਾ, ਤਨਖਾਹਾਂ ਲਿਆ ਲਿਆ ਦਿੰਦੀ ਸੀ ਮੰਮੀ ਨੂੰ, ਹੈਂ, ਮੰਮੀ ਨੂੰ ਆਪਣੇ ਵੱਸ 'ਚ ਕਰਨ ਨੂੰ ਫਿਰਦੀ ਸੀ ਨਾ, ਮੇਰੇ ਹੁੰਦੇ ਇੱਦਾਂ ਕਿੱਦਾਂ? ਹੁਣ ਮੇਰਾ ਹੀ ਰਾਜ ਹੈ ਇਸ ਘਰ 'ਚ। ਹੁਣ ਮੰਮੀ ਜੀ ਕੱਢ ਦੇਣਗੇ ਇਹਨਾਂ ਨੂੰ ਘਰੋਂ ਬਾਹਰ, ਬਸ ਫਿਰ ਮੇਰਾ ਹੀ ਰਾਜ ਹੈ। ਬੁੜੀ ਨੇ ਦੋ ਟਾਈਮ ਦੀ ਕਿੰਨੇ ਕੁ ਰੋਟੀ ਖਾ ਲੈਣੀ ਹੈ ਆਹ, ਪਰ ਸਾਰਾ ਕੁਝ ਮੇਰੇ ਨਾਂ ਹੋਊਗਾ ਹੁਣ। ਹਾਏ, ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਬਿਲਕੁਲ ਸਹੀ, ਸਾਰੀ ਪ੍ਰਾਪਰਟੀ ਮੇਰੇ ਨਾਂ। ਹਾਏ ਵੇ, ਮੇਰੇ ਜਵਾਕ ਐਸ਼ ਕਰਨਗੇ ਹੁਣ। ਉਹ ਵੀ ਕੀ ਯਾਦ ਰੱਖੂਗੀ ਕਿ ਇਹਦੇ ਨਾਲ ਪਾਲਾ ਪਿਆ ਸੀਗਾ ਉਹਦਾ। ਹਾਂ, ਚੰਗੀ ਭਲੀ ਦਾ ਮੈਂ ਕਰੈਕਟਰ ਕਰਤਾ ਨਾ ਖਰਾਬ, ਹਾਂ, ਮੰਮੀ ਦੀਆਂ ਨਜ਼ਰਾਂ ਦੇ ਵਿੱਚ। ਹਾਂ, ਭਾਵੇਂ ਸਹੀ ਸੀ, ਖੈਰ ਮੈਨੂੰ ਕੀ ਹੈ, ਮੈਂ ਤਾਂ ਆਪਣਾ ਫਾਇਦਾ ਸੋਚਣਾ, ਉਹਦਾ ਥੋੜ੍ਹਾ ਦੇਖਣਾ ਆ। ਹਾਂ, ਮੇਰੇ ਵੱਲੋਂ ਹੁਣ ਜਿਹੜੇ ਮਰਜ਼ੀ ਡਰੈਸਾਂ ਪਾਈ ਫਿਰੇ, ਮੈਨੂੰ ਕੀ ਹੈ, ਮੈਂ ਤਾਂ ਪ੍ਰਾਪਰਟੀ ਮਿਲ ਗਈ, ਮੈਨੂੰ ਹੋਰ ਕੀ ਚਾਹੀਦਾ। ਹੁਣ ਤਾਂ ਬਸ ਇਹ ਮੇਰੇ ਨਾਂ ਲਿਖਾ ਦੋ ਬੁੜੀ ਕੋਲੋਂ ਛੇਤੀ ਛੇਤੀ, ਬਸ ਫਿਰ ਮੈਂ ਫਾਰਗ ਆ।
ਵੋਟੀਏ, ਨੀ ਵੋਟੀਏ।
ਕੀ ਸਿਆਪਾ ਹੈ। ਹਾਂਜੀ, ਹੁਣ ਕੀ ਹੋ ਗਿਆ?
ਹਾਏ ਪੁੱਤ, ਟਾਈਮ ਵੇਖ ਕੀ ਹੋ ਗਿਆ ਮੈਂ।
ਕੀ ਹੋਇਆ ਟਾਈਮ?
ਵੇਖ ਤਾਂ ਸਹੀ, 11 ਵੱਜਣ ਨੂੰ ਆਏ ਪੁੱਤ। ਮੈਨੂੰ ਦੇ ਕੁਛ, ਦੋ ਕੁ ਫੁਲਕਾ ਇੱਕ ਦੇ ਤੇ ਮੈਂ ਗੋਲੀ ਖਾਵਾਂ, ਮੇਰਾ ਸਿਰ
ਨਾ ਮੇਰੀ ਗੱਲ ਸੁਣੋ ਮੰਮੀ ਜੀ, ਤੁਹਾਨੂੰ ਕੀ ਲੱਗਦਾ ਮੈਂ ਵਿਹਲੀ ਬੈਠੀ ਆ? ਮੈਂ ਕੰਮ ਕਰਦੀ ਪਈ ਆਂ। ਪਹਿਲੇ ਜਵਾਕ ਨੂੰ ਬਣਾ ਕੇ ਦੇ ਦੇਵਾਂ, ਫਿਰ ਤੁਹਾਨੂੰ ਫੇਰ ਦੇ ਦੇਵਾਂਗੀ। ਉਹਨੇ ਵੀ ਜਾਣਾ ਆ ਕੰਮ ਤੇ।
ਹਾਏ ਨਹੀਂ, ਮੈਂ ਤਾਂ ਕਹਿੰਨੀ ਮੈਂ ਦਵਾਈ ਖਾਣੀ, ਮੈਨੂੰ ਕੁਛ ਭੋਰਾ ਕੁਛ ਖਾਣ ਨੂੰ ਦੇ ਦੇ।
ਸਾਰੀ ਦਿਹਾੜੀ ਤੁਸੀਂ ਕੁਛ ਨਾ ਕੁਛ ਖਾਣਾ ਹੀ ਹੁੰਦਾ, ਕਦੇ ਦਵਾਈ ਖਾਣੀ ਹੁੰਦੀ ਹੈ, ਕਦੇ ਰੋਟੀ ਖਾਣੀ ਹੁੰਦੀ ਹੈ, ਕਦੇ ਚਾਹ ਪੀਣੀ ਹੁੰਦੀ ਹੈ, ਬਸ ਤੁਹਾਡਾ ਤਾਂ ਇਹੀ ਟੰਟਾ ਨਹੀਂ ਮੁੱਕਦਾ ਸਾਰੀ ਦਿਹਾੜੀ। ਲੇਕਿਨ ਮੈਂ ਆਪਣੇ ਜਵਾਕ ਵੀ ਦੇਖਣੇ, ਨਹੀਂ ਦੇਖਣੇ?
ਹਾਏ, ਮੈਂ ਤਾਂ ਸਵੇਰ ਦੀ ਚਾਹ ਵੀ ਨਹੀਂ ਪੀਤੀ ਹਜੇ ਤੱਕ।
ਦੇ ਦਿੰਨੀ ਆ, ਸਬਰ ਕਰ ਲਓ। ਹਾਂ, ਮੈਂ ਕਿਤੇ ਵਿਹਲੀ ਬੈਠੀ ਆ ਇੱਥੇ?
ਹਾਏ ਮੇਰਾ ਸਿਰ, ਹਾਏ ਹਾਏ ਰੱਬਾ, ਕਿਹੜੀਆਂ ਕੀਤੀਆਂ ਦੀ ਮੈਨੂੰ ਸਜ਼ਾ ਦਿੰਨੀ ਐ। ਹਾਏ ਹਾਏ ਨੀ, ਹਾਏ ਦੇਖਿਆ, ਕਹਿੰਦੇ ਆ ਨਾ ਕਰੋ ਤੇ ਭਰੋ। ਹਾਏ, ਮੈਂ ਆਪਣੇ ਚੰਗੇ ਨੂੰਹ ਪੁੱਤ ਨੂੰ ਇਸ ਗੰਦੀ ਔਰਤ ਦੇ ਮਗਰ ਲੱਗ ਕੇ ਮੈਂ ਉਹਨਾਂ ਨੂੰ ਕੱਢਤਾ ਘਰੋਂ। ਹਾਏ, ਉਹ ਤਾਂ ਵਿਚਾਰੀ ਕੰਮ ਤੇ ਜਾਂਦੀ ਵੀ ਮੈਨੂੰ ਰੋਟੀ ਪਾਣੀ ਪੁੱਛ ਕੇ ਬਣਾ ਕੇ ਜਾਂਦੀ ਸੀ, ਮੈਨੂੰ ਦਵਾਈ ਦਾਰੂ ਪੁੱਛ ਕੇ ਦੇ ਕੇ ਜਾਂਦੀ ਸੀ, ਆਪਣੀ ਸਾਰੀ ਤਨਖਾਹ ਮੇਰੀ ਤਲੀ ਤੇ ਧਰਦੀ ਸੀ। ਮੈਂ ਇਸ ਜਨਾਨੀ ਦੇ ਮਗਰ ਲੱਗ ਕੇ, ਹਾਏ, ਉਹਦੇ ਨਾਲ ਬੜੀਆਂ ਮਾੜੀਆਂ ਕੀਤੀਆਂ, ਉਹੀ ਭੁਗਤਦੀ ਪਈ ਹਾਂ ਮੈਂ ਅੱਜ।
ਹਾਏ, ਉਹੀ ਭੁਗਤਦੀ ਆਂ। ਹਾਏ, ਮੈਂ ਸਾਰਾ ਜਾਇਦਾਦ ਲਾਤੀ ਏ, ਮਿੱਠੀ ਪਿਆਰੀ ਹੋ ਕੇ ਲੈ ਗਈ ਉਹਨਾਂ ਦਾ ਹਿੱਸਾ ਵੀ। ਹਾਏ, ਬਦਲ ਗਈ, ਮਿੰਟਾਂ 'ਚ ਬਦਲ ਗਈ ਏ ਜਨਾਨੀ। ਹਾਏ, ਮੇਰੇ ਬੱਚਿਆਂ ਦਾ ਵੀ ਹਿੱਸਾ ਖਾ ਗਈ ਏ। ਅੱਜ ਮੈਨੂੰ ਦੋ ਰੋਟੀਆਂ ਤੋਂ ਮੁਥਾਜ ਕਰਤਾ ਇਹਨੇ। ਹਾਏ ਹਾਏ, ਨੀ ਨੀ ਤੂੰ ਜ਼ਾਲਮੇ, ਨੀ ਤੂੰ ਇੰਨੀ ਢਿੱਡ ਦੀ ਕੋੜਨ ਨਿਕਲੀ, ਤੂੰ ਮੇਰੇ ਚੰਗੇ ਨੂੰਹ ਪੁੱਤ ਨੂੰ ਘਰੋਂ ਕਢਾਤਾ। ਨੀ ਤੂੰ ਇੰਨੀ ਭੈੜੀ, ਇੰਨੀ ਜ਼ੁਲਮਣੀ। ਹਾਏ ਹਾਏ, ਨੀ ਮੈਂ ਤਾਂ ਤੈਨੂੰ ਸਮਝ ਹੀ ਨਾ ਸਕੀ। ਹਾਏ ਹਾਏ, ਮੇਰਾ ਸ਼ੀਟਾ, ਹਾਏ ਮੈਂ ਸ਼ੀਟੇ ਪੁੱਤ ਤੇਰੇ ਕੋ ਕਿਹੜੇ ਮੂੰਹ ਨਾ ਆਵਾਂ। ਹਾਏ, ਮੈਂ ਤਾਂ ਸਾਰਾ ਕੁਛ ਤੇਰਾ ਵੀ ਝਾੜਤਾ ਇਸ ਗੰਦੀ ਜਨਾਨੀ ਦੇ ਮਗਰ ਲੱਗ ਕੇ। ਹਾਏ ਸ਼ੀਟੇ, ਕਿੱਥੇ ਆ ਪੁੱਤ?
ਚਲੋ ਚਲੋ ਬਾਹਰ।
ਉਹ ਮੈਂ ਕਿੱਥੇ ਜਾਣਾ?
ਚਲੋ ਤੁਸੀਂ।
ਓਏ, ਮੇਰਾ ਘਰ ਹੈ ਇਹ।
ਤੁਹਾਡਾ ਘਰ ਸੀਗਾ, ਹੁਣ ਮੇਰੇ ਨਾਂ ਤੇ ਹੈ। ਚਲੋ ਇਸ ਘਰੋਂ ਬਾਹਰ।
ਹਾਏ ਹਾਏ ਹਾਏ, ਮੈਂ ਕਿੱਥੇ ਜਾਊਂਗੀ?
ਤੁਹਾਡੇ ਰੋਜ਼ ਦੇ ਸਿਆਪੇ ਮੇਰੇ ਤੋਂ ਨਹੀਂ ਝੱਲੇ ਜਾਂਦੇ।
ਉਹ ਮੈਂ ਹਾਏ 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 ਹਾਏ।
ਰੋਜ਼ ਦੇ ਸਿਆਪੇ, ਕਦੇ ਰੋਟੀ ਦੇ ਦਿਓ, ਕਦੇ ਪਾਣੀ ਦੇ ਦਿਓ, ਕਦੇ ਦਵਾਈਆਂ ਲੈ ਦਿਓ। ਇੱਥੇ ਪੇੜਾਂ 'ਚ ਲੱਗਦੇ ਨੇ ਪੈਸੇ ਭਲਾ? ਆਹੋ, ਐਵੇਂ ਬੁੜੀ ਦਾ ਸਿਆਪਾ ਹੀ ਨਹੀਂ ਮੁੱਕਦਾ। ਜਾਓ ਜਿੱਥੇ ਦਫਾ ਹੋਵੋ, ਜਿੱਥੇ ਮਰਜ਼ੀ ਮਰੋ, ਇੱਥੇ ਵਾਪਸ ਨਹੀਂ ਆਣੇ ਚਾਹੀਦੇ ਮੇਰੇ ਘਰੇ, ਜਿੱਥੇ ਮਰਜ਼ੀ ਦਫਾ ਹੋਵੋ।
ਹਾਏ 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 ਹਾਏ।
ਮੰਮੀ, ਮੰਮੀ, ਆਹ ਕੀ ਹੋ ਗਿਆ ਤੁਹਾਨੂੰ? ਉੱਠੋ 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 ਉੱਠੋ, ਉੱਠੋ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਹਾਏ ਹਾਏ।
ਆਹ ਕੀ ਹਾਲਤ ਹੋ ਗਈ ਤੁਹਾਡੀ?
ਹਾਏ ਪੁੱਤ, ਹਾਏ ਹਾਏ ਪੁੱਤ।
ਕੀ ਹੋ ਗਿਆ ਮੰਮੀ?
ਹਾਏ ਪੁੱਤ, ਮੈਨੂੰ ਉਹਨੇ ਘਰੋਂ, ਹਾਏ ਮੈਨੂੰ ਘਰੋਂ ਕੱਢਤਾ ਉਹਨੇ। ਹਾਏ ਹਾਏ, ਮੇਰੇ ਘਰ ਤੇ ਕਬਜ਼ਾ ਕਰਕੇ ਬਹਿ ਗਈ। ਹਾਏ ਹਾਏ ਪੁੱਤ, ਮੈਂ ਤੈਨੂੰ ਕੱਢਿਆ ਸੀ। ਹਾਏ।
ਮੰਮੀ, ਬਸ ਕਰੋ, ਬਸ ਕਰੋ, ਚੁੱਪ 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 ਚੁੱਪ। ਉਹ ਐਨੀ ਗਿਰ ਗਈ ਹੈ ਕਿ ਪਹਿਲਾਂ ਸਾਨੂੰ ਘਰੋਂ ਕਢਾਤਾ ਤੇ ਹੁਣ ਤੁਹਾਡੇ ਨਾਲ ਵੀ ਇਹੋ ਜਿਹਾ ਸਲੂਕ ਕਰ ਦਿੱਤਾ ਉਹਨੇ। ਮੰਮੀ, ਤੁਸੀਂ ਦੇਖਿਆ ਨਾ?
ਮੈਨੂੰ, ਹਾਏ।
ਦੇਖਿਆ ਨਾ ਤੁਸੀਂ, ਜਿਹਦੇ ਪਿੱਛੇ ਲੱਗ ਕੇ ਤੁਸੀਂ ਆਪਣਾ ਸਾਰਾ ਬੇੜੀਆਂ 'ਚ ਵੱਟੇ ਪਾ ਲਏ ਆਪ ਹੀ, ਹੈਂ? ਤੁਹਾਨੂੰ ਮੰਮੀ ਜੀ ਮੰਮੀ ਜੀ ਕਰਕੇ ਤੇ ਤੁਹਾਨੂੰ ਨਾਲ ਲਾ ਲਿਆ ਤੇ ਉਦੋਂ ਸਾਨੂੰ ਵੀ ਗਲਤ ਸਾਬਿਤ ਕਰਕੇ ਘਰੋਂ ਕਢਾ ਦਿੱਤਾ।
ਹਾਏ ਪੁੱਤ, ਉਹਦੇ ਮਗਰ ਲੱਗ ਕੇ ਪੁੱਤ ਮੈਂ ਤੁਹਾਨੂੰ ਘਰੋਂ ਬਾਹਰ ਕੱਢਿਆ, ਮੈਂ ਤੁਹਾਡਾ ਹਿੱਸਾ ਵੀ ਉਹਨੂੰ ਦੇਤਾ। ਹਾਏ, ਉਹ ਇੰਨੀ ਮਿੱਠੀ ਪਿਆਰੀ, ਉਹ ਤਾਂ ਅੰਦਰੋਂ ਛੁਰੀਆਂ ਚਲਾਉਂਦੀ ਸੀ, ਮੈਨੂੰ ਨਹੀਂ ਸੀ ਪਤਾ ਪੁੱਤ, ਮੈਂ ਭੋਲੀ ਫਸ ਗਈ ਉਹਦੀਆਂ ਗੱਲਾਂ 'ਚ।
ਹਾਏ ਪੁੱਤ, ਉਹਨੇ ਮੈਨੂੰ ਭੜਕਾਇਆ ਸੀ ਪੁੱਤ ਤੁਹਾਡੇ ਖਿਲਾਫ। ਮੈਂ ਤੈਨੂੰ ਅੱਗੇ ਤਾਂ ਕੁਛ ਨਹੀਂ ਸੀ ਕਹਿੰਦੀ, ਉਹਨੇ ਹੀ ਮੈਨੂੰ ਭੜਕਾਇਆ। ਹਾਏ, ਉਹਦਾ ਹੀ ਬੇੜਾ ਗਰਕ ਹੋਇਆ ਏ। ਹਾਏ, ਹੁਣ ਸਾਰਾ ਕੁਛ ਲੈ ਲਿਆ ਤੇ ਹੁਣ ਮੈਨੂੰ, ਹਾਏ ਹਾਏ, ਹੁਣ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ ਪੁੱਤ। ਹਾਏ।
ਮੰਮੀ, ਇੰਨਾ ਕੁਝ ਹੋ ਰਿਹਾ ਤੁਹਾਡੇ ਨਾਲ ਤੇ ਤੁਸੀਂ ਸਾਨੂੰ ਇੱਕ ਵਾਰੀ ਦੱਸਣਾ ਜ਼ਰੂਰੀ ਵੀ ਨਹੀਂ ਸਮਝਿਆ।
ਪੁੱਤ, ਕਿਹੜੇ ਮੂੰਹ ਨਾਲ ਦੱਸਦੀ ਮੈਂ ਤੁਹਾਨੂੰ, ਕਿਹੜੇ ਮੂੰਹ ਨਾਲ ਦੱਸਦੀ? ਮੈਂ ਤੁਹਾਡੇ ਨਾਲ ਬਹੁਤ ਮਾੜੀਆਂ ਕੀਤੀਆਂ, ਤੁਹਾਡੇ ਹੱਕ ਵੀ
ਤੁਸੀਂ ਘੱਟੋ ਘੱਟ ਮੰਮੀ, ਅਸੀਂ ਐਨੇ ਵੀ ਮਾੜੇ ਨਹੀਂ ਹੈਗੇ ਸੀ ਕਿ ਤੁਹਾਡੀ ਇੱਕ ਗੱਲ ਸੁਣ ਕੇ ਵੀ ਆਪਾਂ ਵਾਪਸ ਨਾ ਆਂਦੇ। ਤੁਸੀਂ ਸਾਨੂੰ ਕਹਿੰਦੇ ਤਾਂ ਸਹੀ।
ਹਾਏ ਪੁੱਤ, ਮੈਂ ਆਪਣੀ ਨਿਗਾਹ 'ਚ ਬਹੁਤ ਸ਼ਰਮਿੰਦੀ ਸੀ ਪੁੱਤ, ਮੈਂ ਬਹੁਤ ਸ਼ਰਮਿੰਦੀ ਸੀ ਪੁੱਤ।
ਚਲੋ, ਚੁੱਪ ਕਰੋ, ਚੁੱਪ ਕਰੋ, ਰੋਵੋ ਨਾ।
ਪਰ ਮੈਨੂੰ ਇੱਕ ਗੱਲ ਤਾਂ ਪੁੱਤ ਅੱਜ ਇੱਕ ਪਤਾ ਲੱਗ ਗਈ ਕਿ ਕੱਪੜਿਆਂ ਨਾਲ ਸੰਸਕਾਰ ਨਹੀਂ ਆਉਂਦੇ। ਹਾਏ, ਤੂੰ ਦੇਖ, ਤੂੰ ਇਹਨਾਂ ਕੱਪੜਿਆਂ 'ਚ ਵੀ ਮੈਨੂੰ ਇੰਨੀ ਇੱਜ਼ਤ, ਇੰਨਾ ਪਿਆਰ ਕਰਦੀ ਆ। ਤੇ ਉਹ ਨਖੱਫਣੀ ਵੇਖ, ਸਿਰਾਂ ਤੇ ਚੁੰਨੀਆਂ ਲੈ ਲੈ ਕੇ ਮੈਨੂੰ ਪੱਟ ਲਿਆ ਉਹਨੇ। ਹਾਏ, ਮੇਰਾ ਸਾਰਾ ਕੁਝ ਲੁੱਟ ਕੇ ਲੈ ਗਈ ਉਹ। ਹਾਏ।
ਮੰਮੀ, ਉਦੋਂ ਮੈਂ ਵੀ ਤੁਹਾਨੂੰ ਕਿੰਨਾ ਰੋ ਰੋ ਕੇ ਦੱਸਦੀ ਸੀ ਕਿ ਮੰਮੀ, ਮੈਂ ਗਲਤ ਨਹੀਂ ਆ। ਤੁਸੀਂ ਮੇਰੇ ਕੱਪੜਿਆਂ ਦੇ ਸਿਰਫ ਕਰਕੇ, ਉਹਦੀਆਂ ਗੱਲਾਂ 'ਚ ਆ ਕੇ ਆਪਣਾ ਸਾਰਾ ਕੁਝ ਦੇਖੋ ਕੀ ਹਾਲਾਤ।
ਪੁੱਤ, ਉਹ ਨਖੱਪਣੀ ਮੇਰੇ ਨਾਲ ਬੜੇ ਪਖੰਡ ਕਰਦੀ ਸੀ, ਮੇਰੀਆਂ ਲੱਤਾਂ ਘੁੱਟਦੀ, ਮੇਰੇ ਸਿਰ ਘੁੱਟਦੀ, ਮੈਨੂੰ ਕੀ ਪਤਾ ਅੰਦਰੋਂ ਮੇਰੀਆਂ ਜੜ੍ਹਾਂ ਵੱਢਦੀ, ਮੇਰਾ ਗਲਾ ਘੁੱਟਣ ਨੂੰ ਫਿਰਦੀ ਪੁੱਤ। ਹਾਏ।
ਚਲੋ, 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 ਬਸ ਕਰੋ। ਚਲੋ, ਕੋਈ ਗੱਲ ਨਹੀਂ ਮੰਮੀ, ਉਹਨੇ ਤੇ ਆਪਣੇ ਸੰਸਕਾਰ ਤੁਹਾਨੂੰ ਦਿਖਾ ਦਿੱਤੇ ਨਾ, ਹੁਣ ਤੁਹਾਨੂੰ ਪਤਾ ਲੱਗ ਗਿਆ। ਹੁਣ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਆਪਣੇ ਘਰ ਲੈ ਕੇ ਚੱਲਾਂਗੀ। ਹਜੇ ਮੈਂ ਰੱਖਾਂਗੀ ਮੰਮੀ, ਕਿਉਂ ਨਹੀਂ ਰੱਖਾਂਗੀ?
ਤੂੰ ਮੈਨੂੰ ਰੱਖੇਂਗੀ?
ਮੈਂ ਤੁਹਾਨੂੰ ਰੱਖਾਂਗੀ। ਚੁੱਪ ਕਰੋ।
ਹਾਏ, ਮੈਂ ਆਪਣੇ ਪੁੱਤ ਨੂੰ ਕੀ ਮੂੰਹ ਵਿਖਾਊਂਗੀ?
ਚੁੱਪ, ਚੁੱਪ, ਚਲੋ, ਚਲੋ, ਆਪਾਂ ਇੱਥੇ ਰਹਿਣਾ ਹੀ ਨਹੀਂ ਹੈਗਾ। ਮੈਂ ਤੁਹਾਨੂੰ ਲੈ ਕੇ ਜਾਂਦੀ ਹਾਂ ਆਪਣੇ ਘਰ। ਦੇਖੋ ਕੀ ਹਾਲਤ ਬਣਾ ਦਿੱਤੀ। ਚਲੋ, ਆਓ।
ਹਾਏ, ਹਾਏ।
ਇਸ ਵੀਡੀਓ ਰਾਹੀਂ ਅਸੀਂ ਸਿਰਫ ਇਹ ਦਰਸਾਉਣਾ ਚਾਹੁੰਦੇ ਹਾਂ ਕਿ ਕਿਸੇ ਵੀ ਔਰਤ ਦੀ ਪਹਿਚਾਣ ਉਸਦੇ ਕੱਪੜਿਆਂ ਉੱਤੇ ਨਿਰਭਰ ਨਹੀਂ ਕਰਦੀ। ਔਰਤ ਦਾ ਸਹੀ ਜਾਂ ਗਲਤ ਹੋਣਾ ਉਸਦੇ ਸੰਸਕਾਰਾਂ ਤੇ ਨਿਰਭਰ ਕਰਦਾ ਹੈ, ਨਾ ਕਿ ਉਸਦੇ ਕੱਪੜਿਆਂ ਤੇ। ਵੈਸਟਰਨ ਡਰੈਸ ਪਾਉਣ ਵਾਲੀ ਹਰ ਔਰਤ ਗਲਤ ਨਹੀਂ ਹੁੰਦੀ ਤੇ ਉਸੇ ਤਰ੍ਹਾਂ ਸਿਰ ਢੱਕ ਕੇ ਰੱਖਣ ਵਾਲੀ ਹਰ ਔਰਤ ਸਹੀ ਨਹੀਂ ਹੋ ਸਕਦੀ। ਇਸ ਲਈ ਸਾਰੀ ਔਰਤ ਜਾਤ ਵੱਲੋਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਪਲੀਜ਼ ਕੱਪੜਿਆਂ ਦੇ ਆਧਾਰੇ ਤੇ ਸਾਨੂੰ ਜੱਜ ਨਾ ਕੀਤਾ ਜਾਵੇ।